ਮੇਰੀ ਘਰ ਵਾਲੀ ਨੂੰ ਇਹਨਾਂ ਨੇ ਕਿਡਨੈਪ ਕਰਕੇ ਰੱਖਿਆ ਹੋਇਆ ਸੀ, ਤਾਂ ਹੀ ਆਏ ਸੀ। ਇਹਨਾਂ ਨੂੰ ਐਂ ਪੁੱਛੋ ਕਿ ਵੀ ਘਰ ਵਾਲੀ ਨੂੰ ਮੇਰੀ ਨੂੰ ਸਾਹਮਣੇ ਲਿਆਓ। ਇਹਦੀ ਮਾਂ ਸੀ ਜਿਹੜੀ ਗੁਰਜੀਤ ਕੌਰ ਆ, ਜਿਹਦੇ ਨਾਲ ਲੜ, ਜਿਹਦੀ ਮਾਂ ਗੁਰਜੀਤ ਕੌਰ ਦੀ ਸਕੀ ਮਾਂ ਸੀ ਉਹ।
ਤੁਹਾਡੀ ਮਿਸਿਸ?
ਮਸ਼ਹੂਰ ਖੇੜੀ ਵਾਲੇ ਬਾਬੇ ਗੁਰਵਿੰਦਰ ਸਿੰਘ ਦਾ ਆਪਣੇ ਸਹੁਰੇ ਪਰਿਵਾਰ ਨਾਲ ਝਗੜਾ ਚੱਲ ਰਿਹਾ ਹੈ ਤੇ ਬੀਤੇ ਦਿਨੀ ਇਹ ਝਗੜਾ ਖੂਨੀ ਰੂਪ ਧਾਰਨ ਕਰ ਗਿਆ। ਖੇੜੀ ਵਾਲੇ ਬਾਬੇ ਦੇ ਸਹੁਰੇ ਪਰਿਵਾਰ ਨੇ ਉਹਨਾਂ ਉੱਪਰ ਗੋਲੀਆਂ ਚਲਾਉਣ ਦੇ ਇਲਜ਼ਾਮ ਲਗਾਏ ਨੇ, ਜਦਕਿ ਬਾਬੇ ਮੁਤਾਬਕ ਉਹਨਾਂ ਦੀ ਪਤਨੀ ਪੇਕੇ ਘਰ ਗਈ ਹੋਈ ਹੈ। ਬਾਬੇ ਦਾ ਕਹਿਣਾ ਹੈ ਕਿ ਉਸਦੇ ਸਹੁਰੇ ਪਰਿਵਾਰ ਨੇ ਉਸਦੀ ਪਤਨੀ ਨੂੰ ਕਿਡਨੈਪ ਕੀਤਾ ਹੋਇਆ ਹੈ, ਜਿਸ ਨੂੰ ਉਹ ਜਦ ਲੈਣ ਗਿਆ ਤਾਂ ਉਸਦੇ ਸਹੁਰੇ ਪਰਿਵਾਰ ਨੇ ਉਸ ਉੱਪਰ ਜਾਨਲੇਵਾ ਹਮਲਾ ਕਰ ਦਿੱਤਾ। ਇਸ ਹਮਲੇ ਦੇ ਵਿੱਚ ਖੇੜੀ ਵਾਲਾ baba gurwinder singh ਗੰਭੀਰ ਰੂਪ ਨਾਲ ਜ਼ਖਮੀ ਹੋਇਆ ਹੈ।
ਅਸੀਂ ਦੋ ਜਾਣੇ ਤੇ ਨਾਨੀ ਨੂੰ ਲੈ ਕੇ ਆਏ, ਤਾਂ ਗੱਲ ਕਰਨ ਆਇਆ। ਮੈਂ ਤਾਂ ਆਪ ਬਿਮਾਰ ਚੱਲਦਾ ਸੀ, ਮੈਨੂੰ ਕੋਈ ਦੁੱਖ ਨਹੀਂ ਹੈਗਾ ਵੀ ਇਹਨਾਂ ਨੇ ਐਂ ਕਰਿਆ, ਪਰ ਇਹਨਾਂ ਨੇ ਬਹੁਤ ਸਾਡਾ ਮਤਲਬ ਕਿ ਭੁਲੇਖੇ 'ਚ ਲੈ ਕੇ ਕਰਤਾ ਸਾਨੂੰ। ਸਾਨੂੰ ਐਂ ਨਹੀਂ ਸੀ ਪਤਾ ਵੀ ਇਹ ਇੰਨਾ ਇਸ ਤਰ੍ਹਾਂ ਕਰਨਗੇ। ਪਹਿਲਾਂ ਤਾਂ ਉੱਥੇ ਰਾੜਾਂ ਮਾਰੀਆਂ, ਗੱਡੀ ਭੰਨਤੀ ਸਾਰੀ, ਫਿਰ ਹਸਪਤਾਲ ਦੇ ਮੂਹਰੇ ਸੀ ਸੀ ਟੀ ਵੀ ਕੈਮਰਾ, ਉਹ ਤੁਸੀਂ ਕਢਾ ਕੇ ਦੇਖ ਲਓ, ਉਹਦੇ ਵਿੱਚ ਐਨ ਸਾਫ਼ ਦਿਖਦਾ, ਕਹਿੰਦਾ ਉਹ ਖੜਾ, ਉਹ ਖੜਾ। ਉਹਨੇ ਆ ਕੇ ਮੈਨੂੰ ਜੀ ਸੱਤ ਅੱਠ ਫੁੱਟ ਉੱਤੇ ਚੱਕਤਾ, ਸਾਰੀ ਬਾਂਹ ਟੁੱਟ ਗਈ ਅਤੇ ਆਹ ਸਾਰੀ ਬਾਂਹ ਫਟੀ ਪਈ ਆ, ਆਹ ਉਂਗਲਾਂ ਟੁੱਟ ਗਈਆਂ, ਇੱਕ ਲੱਤ ਟੁੱਟ ਗਈ, ਆਹ ਚਾਰ ਦੰਦ ਟੁੱਟ ਗਏ। ਅਤੇ ਤੁਸੀਂ ਮੈਨੂੰ ਦੱਸੋ, ਜੇ ਮੈਂ, ਤੁਸੀਂ ਕਹਿੰਦੇ ਵੀ ਗੋਲਡੀ ਬਰਾੜ ਜਾਂ ਜੇ ਮੈਂ ਇਹ ਫਿਰ ਮੈਂ ਐਵੇਂ ਆਉਂਦਾ ਤੁਹਾਡੇ? ਤੁਸੀਂ ਆਪਦੇ ਦਿਮਾਗ ਨਾਲ ਸੋਚੋ ਪੱਤਰਕਾਰ, ਵੀ ਜੇ ਮੈਂ ਲੜਨ ਆਉਂਦਾ ਗੋਲਡੀ ਬਰਾੜ ਦੇ ਨਾਲ ਮੇਰਾ ਉਹ ਹੋਵੇ ਤਾਂ ਮੈਂ ਇਕੱਲਾ ਆਉਂਦਾ ਲੜਨ ਇਹਨਾਂ ਨਾਲ? ਇਹ ਦਸ ਪੰਦਰਾਂ ਜਾਣੇ, ਮੈਂ ਇਕੱਲਾ ਆਇਆ। ਨਾਲੇ ਮੇਰੀ ਘਰ ਵਾਲੀ ਨੂੰ ਇਹਨਾਂ ਨੇ ਧੱਕੇ ਨਾਲ ਰੱਖਿਆ ਹੋਇਆ ਜੀ। ਮੇਰੀ ਘਰ ਵਾਲੀ ਨੂੰ ਇਹਨਾਂ ਨੇ ਕਿਡਨੈਪ ਕਰਕੇ ਰੱਖਿਆ ਹੋਇਆ ਸੀ, ਤਾਂ ਹੀ ਆਏ ਸੀ। ਇਹਨਾਂ ਨੂੰ ਐਂ ਪੁੱਛੋ ਕਿ ਵੀ ਘਰ ਵਾਲੀ ਨੂੰ ਮੇਰੀ ਨੂੰ ਸਾਹਮਣੇ ਲਿਆਓ। ਉਦੋਂ ਬਾਅਦ 'ਚ ਮੇਰੀ ਸੱਸ ਆ ਜਿਹੜੀ ਇਹ, ਇਹਦਾ ਮੈਂ ਬਾਅਦ 'ਚ ਦੁਬਾਰੇ ਖੁਲਾਸੇ ਕਰੂੰਗਾ ਵੀ ਇਹ ਕੌਣ ਆ, ਇਹ ਕਹੇ ਜੀ ਆ, ਇਹਦੇ ਪਿੰਡ ਦੇ ਵੀ ਦੱਸਣਗੇ ਸਾਰੇ ਇਹਦਾ ਸਾਰਾ। ਪਰ ਇੱਕ ਵਾਰ ਮੇਰੀ ਘਰ ਵਾਲੀ ਨੂੰ ਤੁਸੀਂ, ਤੁਹਾਨੂੰ ਮੇਰੀ ਬੇਨਤੀ ਆ, ਉਹਨੂੰ ਮੇਰੇ ਸਾਹਮਣੇ ਲੈ ਕੇ ਆਓ।
ਨਹੀਂ, ਜਦੋਂ ਇਹ ਝਗੜਾ ਹੋਇਆ ਨਾਲ ਹੈ ਨਹੀਂ ਸੀ ਉਦੋਂ ਘਰ ਵਾਲੀ ਤੁਹਾਡੇ?
ਘਰ ਵਾਲੀ ਨੂੰ ਤਾਂ ਲੁਕੋਈ ਹੋਈ ਹੈ ਜੀ ਇਹਨਾਂ ਦੀ। ਘਰ ਵਾਲੀ ਤਾਂ ਹੋ ਗਏ ਦੋ ਮਹੀਨੇ ਲੁਕੋਈ ਨੂੰ।
ਜਿਹੜੇ ਵੈਪਨ ਚਲਾਉਣੇ ਹੋਰ ਜਿਹੜੇ ਧਮਕੀਆਂ ਸਾਰੇ ਝੂਠ ਨੇ?
ਯਾਰ ਵੀਰੇ, ਤੁਸੀਂ ਪੁਲਿਸ ਵੈਰੀਫਾਈ ਕਰ ਲੂਗੀ। ਜੇ ਅਸੀਂ ਵੈਪਨ ਸਾਡੇ ਕੋਲ ਹੁੰਦੇ ਜਾਂ ਅਸੀਂ ਚਲਾਉਂਦੇ, ਅਸੀਂ ਛੱਡਦੇ ਥੋੜ੍ਹੀ ਇਹਨਾਂ ਨੂੰ। ਅਸੀਂ ਲੜਨ ਤੋਂ- ਯਾਰ ਵੀਰੇ, ਨਾਨੀ ਨੂੰ ਲੜਨ ਲੈ, ਤੁਸੀਂ ਆਪ ਸੋਚੋ, ਤੁਸੀਂ ਕਿਸੇ ਲੇਡੀਜ਼ ਨੂੰ ਨਾਲ ਲੈ ਕੇ ਜਾ ਰਹੇ ਹੋ, ਬਜ਼ੁਰਗ ਨੂੰ ਲੜਨ ਆ ਰਹੇ।
ਕਿਹਦੇ ਨਾਨੀ ਸੀ, ਕੌਣ ਕੌਣ ਸੀ?
ਇਹਨਾਂ ਦੀ ਕੁੜੀ ਦੀ ਨਾਨੀ ਸੀਗੀ ਨਾ, ਇਹਦੀ ਮਾਂ ਸੀ ਜਿਹੜੀ ਗੁਰਜੀਤ ਕੌਰ ਆ, ਜਿਹਦੇ ਨਾਲ ਲੜ, ਜਿਹਦੀ ਮਾਂ ਗੁਰਜੀਤ ਕੌਰ ਦੀ ਸਕੀ ਮਾਂ ਸੀ ਉਹ,
ਤੁਹਾਡੀ ਮਿਸਿਸ ਦੀ?
ਕੁੜੀ ਦੀ ਨਾਨੀ।
ਕੁੜੀ ਦੀ ਨਾਨੀ ਸੀ। ਅਸੀਂ ਤਾਂ ਯਾਰ ਮੈਨੂੰ ਕੀ ਪਤਾ ਸੀਗਾ ਵੀ ਇਹ ਐਂ ਕਰਨਗੇ, ਠੀਕ ਆ। ਤੇ ਚਲੋ ਇਹਨਾਂ ਨੇ ਜੋ ਕਰਨਾ ਸੀ ਘਰੇ ਆਇਆ ਨਾ ਸਾਡੇ ਨਾਲ ਕਰਤਾ। ਚਲੋ ਹੁਣ ਅਗਲੀ ਵਾਰ ਗੁਰੂ ਗੋਬਿੰਦ ਸਿੰਘ ਮਹਾਰਾਜ ਜੋ ਕਰਾਉਣਗੇ ਸਾਥੋਂ ਕਰਾ ਲੈਣਗੇ, ਜਾਂ ਕੋਈ ਨਹੀਂ, ਭਰੋਸੇ 'ਚ ਲੈ ਕੇ ਥੋੜ੍ਹਾ ਜਿਹਾ ਕਰਤਾ ਸਾਡਾ ਕੰਮ।
ਚਲੋ ਠੀਕ ਹੈ।
ਹਾਂ, ਜਿਹੜੇ baba gurwinder singh ਜੀ ਮੇਰੇ ਬ੍ਰਦਰ ਨੇ ਰੀਅਲ, ਉਹ ਕਾਫੀ ਦਿਨਾਂ ਤੋਂ ਬਿਮਾਰ ਚੱਲ ਰਹੇ ਸੀ। ਡੀ ਐਮ ਸੀ ਹਸਪੀਟਲ ਲੁਧਿਆਣੇ ਦੇ ਵਿੱਚ ਹੁਣ ਜਿਹੜਾ ਇਲਾਜ ਚੱਲ ਰਿਹਾ ਸੀਗਾ ਲਾਸਟ ਟਾਈਮ 'ਤੇ, ਕੱਲ੍ਹ ਹੀ ਹਲੇ ਛੁੱਟੀ ਮਿਲੀ ਸੀ। ਉਸ ਤੋਂ ਬਾਅਦ ਅੱਜ ਜਿਹੜਾ ਦੁਬਾਰਾ ਇਹਨਾਂ ਦੇ ਪਹਿਲਾਂ ਤੋਂ ਜਿਹੜਾ ਇਹਨਾਂ ਦੀ ਵਾਈਫ ਆ ਅਤੇ ਇਹਨਾਂ ਦੀ ਸੱਸ ਆ, ਉਹ ਇਹਨਾਂ ਦੀ ਵਾਈਫ ਨੂੰ ਉਰੇ ਆਉਣ ਨਹੀਂ ਦਿੰਦੀ ਇਹਨਾਂ ਕੋਲ, ਅਤੇ ਐਵੇਂ ਕੋਈ ਮਾੜਾ ਮੋਟਾ ਉਹ ਚੱਲ ਰਿਹਾ ਸੀ ਉਰੇ ਸੀ। ਇਹਨਾਂ ਦੇ ਜਿਹੜੇ ਮਾਮਾ ਜੀ ਸੀਗੇ, ਮਤਲਬ ਬਾਬਾ ਜੀ ਦੀ ਵਾਈਫ ਦੇ ਮਾਮਾ ਜੀ ਸੀ, ਅੱਜ ਉਹਨਾਂ ਨਾਲ ਫੋਨ 'ਤੇ ਗੱਲ ਹੋਈ ਸੀ। ਡੀ ਐਮ ਸੀ 'ਚੋਂ ਦਵਾਈ ਲੈ ਕੇ ਸਿੱਧਾ ਉਹਨਾਂ ਮਾਮਾ ਜੀ ਕੋਲੇ ਗਏ। ਉਦੋਂ ਬਾਅਦ 'ਚ ਉਹਨਾਂ ਨੇ ਮਤਲਬ ਜਿਹੜੀ ਨਾਨੀ ਜੀ ਸੀ ਇਹਨਾਂ ਦੀ, ਉਹਨੂੰ ਨਾਲ ਲੈ ਕੇ ਉਹਨਾਂ ਦੇ ਘਰੇ ਗੱਲ ਕਰਨ ਜਾ ਰਹੇ ਸੀ। ਦੋ ਬੰਦੇ ਸੀ, ਇੱਕ ਮੇਰਾ ਭਰਾ ਦੂਜਾ ਪ੍ਰਭਦੀਪ ਸਿੰਘ ਅਤੇ ਬਾਬਾ ਜੀ, ਅਤੇ ਤੀਸਰੇ ਉਹਨਾਂ ਨਾਨੀ ਜੀ ਹੋ ਗਏ। ਉਹਨਾਂ ਦੇ ਘਰੇ ਗਏ ਤਾਂ ਗੇਟ ਗੂਟ ਮਤਲਬ ਖੜਕਾਉਂਦੇ ਸੀ, ਉਹ ਅੰਦਰੋਂ ਹੀ ਲੱਗ ਗਏ ਬੋਲਣ ਅਤੇ ਗੱਲ ਕਰਦੇ ਕਰਦੇ ਉਹਨਾਂ ਨੇ ਗੇਟ ਨਹੀਂ ਖੋਲ੍ਹਿਆ। ਪਿੱਛੋਂ ਕਿਸੇ ਹੋਰ ਕੋਠੀ 'ਚੋਂ ਕਾਫੀ ਮੁੰਡੇ ਇਕੱਠੇ ਹੋ ਕੇ ਆਏ, ਮਤਲਬ ਪਹਿਲੀ ਤਿਆਰੀ 'ਚ ਬੈਠੇ ਸੀ। ਜਿਹੜਾ ਮੇਰਾ ਪ੍ਰਭਦੀਪ ਭਰਾ, ਮਤਲਬ ਉਹਦੇ ਸਿਰ 'ਚ ਡਾਂਗਾਂ ਰਾੜਾਂ ਰੂੜਾਂ ਮਾਰ ਕੇ ਕਾਫੀ ਸੱਟਾਂ ਮਾਰੀਆਂ ਉਹਦੇ। ਉਸ ਤੋਂ ਬਾਅਦ ਬਾਬਾ ਜੀ ਉਹਨਾਂ ਨੂੰ ਲੈ ਕੇ ਉਰੇ ਆ ਗਏ ਗੱਡੀ 'ਚ ਆਪਣਾ ਹਸਪਤਾਲ ਦੇ ਵਿੱਚ। ਹਸਪਤਾਲ ਦੇ ਉੱਥੇ ਵੀ ਮਾਰੇ ਇਹਨਾਂ ਬਾਬਾ ਜੀ ਦੇ ਵੀ ਮਾਰੇ ਰੋੜੇ ਰੂੜੇ, ਚਲੋ ਉਹਨਾਂ ਦੇ ਕੋਈ ਜ਼ਿਆਦਾ ਸੱਟ ਨਹੀਂ ਸੀ ਉੱਥੇ। ਉਦੋਂ ਬਾਅਦ 'ਚ ਉਰੇ ਆ ਕੇ ਜਦ ਹਸਪੀਟਲ ਦੇ ਵਿੱਚ ਉਤਰੇ ਗੱਡੀ 'ਚੋਂ, ਜਿਹੜਾ ਰਮਨਜੋਤ ਆ ਬਾਬਾ ਜੀ ਦਾ ਸਾਲਾ, ਉਹਨੇ ਲਿਆ ਕੇ ਗੱਡੀ ਬਾਬਾ ਜੀ ਦੇ ਵਿੱਚ ਮਾਰੀ। ਮਤਲਬ ਗੱਡੀ 'ਚੋਂ ਉਤਰ ਕੇ ਜਦ ਉਹਨਾਂ ਨੂੰ ਤੁਰਨ ਲੱਗੇ, ਦੂਰ ਤੋਂ ਭਜਾ ਕੇ ਗੱਡੀ ਲੱਤਾਂ ਦੇ ਵਿੱਚ ਮਾਰੀ। ਖੜ੍ਹੇ ਸੀਗੇ ਬਾਬਾ ਜੀ, ਮਤਲਬ ਗੱਡੀ 'ਚੋਂ ਉਤਰ ਕੇ ਲਿਆ ਕੇ ਦੂਰੋਂ ਮਾਰੀ। ਹੁਣ ਦੇਖਦੇ ਹਾਂ ਅੱਗੇ ਪੁਲਿਸ ਕਿਵੇਂ ਕੀ ਕਾਰਵਾਈ ਕਰਦੀ ਹੈ।
ਉਹਨਾਂ ਨੇ ਕਿਹਾ ਕਿ ਅ, ਕ- ਕਾਫੀ ਜਣੇ ਆਏ ਸੀ ਤੇ ਗੋਲੀ ਮਾਰੀ ਹੈ ਜਿਹੜੀ ਗੁਰਜੀਤ ਕੌਰ ਨੇ ਕਿਹਾ।
ਨਹੀਂ, ਦੋ ਜਾਣੇ ਸੀ, ਉਹਦਾ ਸੀ ਸੀ ਟੀ ਵੀ ਦੱਸ ਦੂਗੀ ਨਾ, ਸੀ ਸੀ ਟੀ ਵੀ ਫੁਟੇਜ ਲੈ ਲਓ ਉਹਨਾਂ ਦੇ ਘਰ ਦੀ, ਅਤੇ ਹਸਪਤਾਲ ਦੇ ਵਿੱਚ ਸੀ ਸੀ ਟੀ ਵੀ ਲੱਗਿਆ ਹੋਊਗਾ ਜਿਹੜੀ ਉਹਨਾਂ ਨੇ ਗੱਡੀ ਮਾਰੀ। ਇੱਥੇ ਮੁਲਾਜ਼ਮ ਵੀ ਮੌਜੂਦ ਸੀਗੇ, ਉਹਨਾਂ ਦੇ ਸਾਹਮਣੇ ਹੋਇਆ ਜਦ।
ਕੁੱਟਿਆ ਵੀ ਆ ਕਾਕਾ ਰਾੜਾ ਨਾਲ, ਰਾੜਾ ਨਾਲ
ਉਹ ਉਰੇ ਵੀ ਕੁੱਟ ਉਰੇ ਰਾੜਾਂ ਨਾਲ ਵੀ ਕੁੱਟਿਆ। ਮੁਲਾਜ਼ਮ ਵੀ ਇੱਥੇ ਜਿਨ੍ਹਾਂ ਦੀ ਡਿਊਟੀ ਹੋਣੀ ਉਹਨਾਂ ਨੂੰ ਵੀ ਪਤਾ ਹੋਣਾ, ਜਾਂ ਜਿਹੜਾ ਇੱਥੇ ਸੀ ਸੀ ਟੀ ਵੀ ਉਹ 'ਚ ਵੀ ਦੇਖ ਸਕਦੇ, ਸਾਰਾ ਕੁਝ ਸਾਹਮਣੇ ਆ ਜਾਣਾ ਆਪਣੇ।
ਸਾਰਾ ਕੁਝ ਪਤਾ
ਉਹ ਤਾਂ ਕਹਿੰਦੇ ਜੀ ਤੁਸੀਂ ਥ੍ਰੈਟ ਦਿੰਦੇ ਹੋ ਗੋਲਡੀ ਬਰਾੜ ਦਾ, ਕਿ ਪਹਿਲਾਂ ਵੀ ਧਮਕੀਆਂ ਦਿੱਤੀਆਂ ਨੇ, ਉਹਨਾਂ ਨੇ ਇਲਜ਼ਾਮ ਲਾਏ ਨੇ।
ਕਿਹੜਾ ਮੇਰੇ ਇਲਜ਼ਾਮ ਤਾਂ ਇਲਜ਼ਾਮ ਹੀ ਹੁੰਦਾ।
ਗੋਲਡੀ ਬਰਾੜ ਦਾ, ਚਲੋ ਕੋਈ ਨਾ, ਉਹ ਪੁਲਿਸ ਵੈਰੀਫਾਈ ਕਰ ਲੂਗੀ ਜੇ ਕੋਈ ਹੋਇਆ ਇੱਦਾਂ ਦਾ ਕੋਈ ਗੱਲਬਾਤ।
ਹਾਂਜੀ।
ਕੌਰ ਨੇ, ਮਾਤਾ ਗੁਜਰੀ ਕਾਲੋਨੀ 'ਚ ਰਹਿੰਦੇ ਨੇ। ਉਹਨਾਂ ਦੀ ਜਿਵੇਂ ਬੇਟੀ ਦੀ ਮੈਰਿਜ ਹੋਈ ਸੀ ਕੋਈ ਗੁਰਵਿੰਦਰ ਸਿੰਘ ਹੋਣੀ ਨੇ ਖੇੜੀ ਜੱਟਾਂ ਸੰਗਰੂਰ ਤੋਂ। ਇਹਨਾਂ ਦਾ ਲਾਸਟ ਈਅਰ ਮੈਰਿਜ ਹੋਈ ਸੀ। ਇਹਨਾਂ ਦਾ ਕੋਈ ਆਪਸ 'ਚ ਮੈਟਰੀਮੋਨੀਅਲ ਡਿਸਪਿਊਟ ਚੱਲਦਾ ਹੈ। ਅੱਜ ਇਹ ਮੇਰੇ ਖਿਆਲ ਦੋਨੇ ਪਾਰਟੀ ਇਹਨਾਂ ਦੇ ਘਰੇ ਇਕੱਠੀਆਂ ਹੋਈਆਂ ਸੀਗੀਆਂ। ਇਹ ਗੁਰਵਿੰਦਰ ਸਿੰਘ ਹੋਣੀ ਆਪਣੇ ਨਾਲ ਦੋ ਤਿੰਨ ਜਣੇ ਲੈ ਕੇ ਆਏ ਸੀ। ਇਹਨਾਂ ਦੀ ਕੀ ਗੱਲ ਚੱਲ ਰਹੀ ਸੀ ਸਾਨੂੰ ਨਹੀਂ ਪਤਾ। ਇਹਨਾਂ ਦੀ ਪਹਿਲਾਂ ਉੱਥੇ ਆਪਸ 'ਚ ਲੜਾਈ ਹੋਈ ਹੈ ਦੋਨਾਂ ਦੀ ਗਰੁੱਪਸ ਦੀ। ਉਸ ਤੋਂ ਬਾਅਦ ਆਫਟਰ that ਜਦੋਂ ਇਹ ਹਸਪੀਟਲ ਦਾਖਲ ਹੋਣ ਆਏ ਹੈ, ਉਦੋਂ ਇਹਨਾਂ ਦੀ ਲੜਾਈ ਹੋਈ ਹੈ। ਸਾਨੂੰ ਇਹ ਤਕਰੀਬਨ ਕੁਛ ਸਾਢੇ ਕੁ ਤਿੰਨ ਚਾਰ ਕੁ ਵਜੇ ਦੀ ਗੱਲ ਹੈ। ਸਾਨੂੰ ਇਨਫੋਰਮੇਸ਼ਨ ਆਈ ਹੈ, ਅਸੀਂ ਹਸਪੀਟਲ ਆਏ ਹਾਂ। ਜਿਹੜੇ ਗੁਰਵਿੰਦਰ ਸਿੰਘ ਹੋਣੀ ਨੇ ਅਤੇ ਉਹਨਾਂ ਦੇ ਇੱਕ ਕਜ਼ਨ ਨੇ, ਉਹ ਤਾਂ ਦਾਖਲ ਨੇ ਉਰੇ, ਅਤੇ ਜਿਹੜੀ ਗੁਰਜੀਤ ਕੌਰ ਹੋਣੀ ਨੇ, ਉਹਨਾਂ ਦੇ ਜਿਵੇਂ ਥਾਏ 'ਚ ਪੱਟ 'ਚ ਉਹਨਾਂ ਦੇ ਗੋਲੀ ਲੱਗੀ ਹੈ ਅਤੇ ਉਹਨਾਂ ਨੂੰ ਚੰਡੀਗੜ੍ਹ ਰੈਫਰ ਕਰਤਾ ਅਤੇ ਅਸੀਂ ਇੱਕ ਟੀਮ ਚੰਡੀਗੜ੍ਹ ਭੇਜੀ ਹੈ, ਇਹਨਾਂ ਦੀ ਸਟੇਟਮੈਂਟ ਲੈ ਰਹੇ ਹਾਂ, ਕਾਰਵਾਈ ਕਰ
ਤੇ ਬੀਬੀ ਗੁਰਜੀਤ ਕੌਰ ਕਹਿੰਦੇ ਨੇ, ਸਾਡੇ ਨਾਲ ਗੱਲਬਾਤ ਹੋਈ ਸੀ, ਕਹਿੰਦੇ ਸਾਨੂੰ ਜਿਹੜੇ ਖੇੜੀ ਵਾਲਾ ਬਾਬਾ ਉਹਨਾਂ ਦਾ ਜਮਾਈ ਹੈ ਵੀ ਉਹ ਸਾਨੂੰ ਥ੍ਰੈਟ ਕਰਦਾ ਲਗਾਤਾਰ, ਗੋਲਡੀ ਬਰਾੜ ਦੀਆਂ ਧਮਕੀਆਂ ਵੀ ਦਿੰਦਾ ਸੀ, ਪੁਲਿਸ ਨੂੰ ਸੁਚੇਤ ਵੀ ਕਰਿਆ, ਉਹ ਇੱਦਾਂ ਕਹਿੰਦੇ ਨੇ।
ਦੇਖੋ ਜੀ, ਹਲੇ ਸਾਡੀ ਗੁਰਜੀਤ ਕੌਰ ਉਹਨਾਂ ਦੇ ਕੋਈ ਉਰੇ ਹੈ ਨਹੀਂ, ਨਾ ਉਹਨਾਂ ਦੇ ਨਾਲ ਗੱਲ ਹੋਈ ਹੈ। ਜੇ ਕੋਈ ਇਹੋ ਜਿਹੀ ਗੱਲ ਹੋਊਗੀ ਜਿਹੜੀ ਜੋ ਬਣਦੀ ਕਾਰਵਾਈ ਉਹ ਹੋਊਗੀ। ਹਲੇ ਅਸੀਂ ਉਹਨਾਂ ਨੂੰ ਸੁਣਿਆ ਨਹੀਂ ਹੈਗਾ ਬੇਸਿਕਲੀ। ਅਸੀਂ ਤਾਂ ਜਿਹੜੇ ਇੱਥੋਂ ਲੋਕਾਂ ਤੋਂ ਗੱਲ ਪਤਾ ਚੱਲੀ ਹੈ।